20 ਮਿੰਟ ਦਾ ਮੈਂ ਸਮਾਂ ਮੰਗਿਆ 20 ਮਿੰਟ ਕੋਈ ਬਾਹਲੇ ਨਹੀਂ ਹੁੰਦੇ। ਆ ਸਾਰਾ ਮੀਡੀਆ ਤੁਹਾਨੂੰ ਫੋਨ ਕਰਕੇ ਸਰ ਨੇ ਬੁਲਾਇਆ ਤੇ ਇੱਥੇ ਹੀ ਖੜੇ ਹੋ 20 ਮਿੰਟ ਦਾ ਮੈਨੂੰ ਸਮਾਂ ਦਿਓ ਗੱਡੀ ਵੀ ਇੱਥੇ ਖੜੀ ਆ।
ਇੱਥੇ ਹੀ ਖੜੇ ਆ। ਭਾਈ ਜੀ ਮੈਂ ਤਾਂ ਨੰਬਰ ਪਲੇਟ ਲਾਈ ਆ
ਜੇ ਮੈਂ ਨੰਬਰ ਪਲੇਟ ਨਾ ਲਿਆਵਾਂ ਤਾਂ ਇਹਨਾਂ ਤੇ ਵੀ ਕਾਰਵਾਈ ਹੋਵੇ ਦੇਖੋ ਬਾਈ, ਹੁਣ ਨੰਬਰ ਪਲੇਟ ਲਵਾਉਣ ਦੇ ਲਈ ਗੱਡੀ ਮੈਂ ਲੈ ਕੇ ਹੀ ਆਉਂਗਾ, ਹੁਣ ਸਾਈਕਲ ਤੇ ਚੜ੍ਹ ਕੇ ਥੋੜੀ ਆਊਂ ਨੰਬਰ ਪਲੇਟ ਲਵਾਉਣ।
ਕੋਈ ਗੱਲ ਨਹੀਂ
ਜੇ 20 ਮਿੰਟ ਦਾ ਸਮਾਂ ਦਿੱਤਾ, 20 ਮਿੰਟ ਦੇਣੇ ਚਾਹੀਦੇ ਆ। ਅਗਲੀ ਗੱਲ, ਜਗਰਾਵਾਂ ਦੇ ਵਿੱਚ ਇੰਨਾ ਕੁਛ ਹੋਇਆ, ਰਾਤ ਨੂੰ 12 ਵਜੇ ਪਿੱਛੇ ਬੰਦੇ ਪੈਂਦੇ ਆ, ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦਾ ਲਾਇਆ ਹੁੰਦਾਗਾ ਤੇ ਹੁਣ ਚਲੇ ਗਏ। ਉਸ ਤੋਂ ਬਾਅਦ ਦੇ ਵਿੱਚ ਇੱਕ ਹੋਰ ਮੋਟਰਸਾਈਕਲ ਖੜਾ, ਮੈਂ ਕਿਹਾ ਸਰ ਕੱਟੋ ਚਲਾਨ, ਕਹਿੰਦੇ ਮੈਂ ਨਹੀਂ ਕੱਟਣਾ, ਮੈਂ ਕਿਹੜਾ ਰੋਕਿਆਗਾ। ਦੂਜੀ ਗੱਲ, ਉਹ ਬੰਦੇ ਦਾ ਚਲਾਨ ਕਿਉਂ ਨਹੀਂ ਕੱਟਿਆ? ਜੇ ਸੱਚੇ ਹੁੰਦੇ ਫੜ ਕੇ ਚਲਾਨ ਕੱਟਦੇ। ਲੈ ਭਾਈ, ਗਲਤ ਨੂੰ ਗਲਤ ਕਹਿੰਦੇ ਆ, ਸ਼ਰੇਆਮ ਕਹਿੰਦੇ ਆ। ਤੇ ਅਗਲੀ ਗੱਲ ਸੁਣੋ ਜੀ, ਅਗਲੀ ਗੱਲ ਸੁਣੋ। ਹੁਣ ਦੇਖੋ, ਹੁਣ ਪ੍ਰਸ਼ਾਸਨ ਤੋਂ ਮੇਰਾ ਭਰੋਸਾ ਉੱਠ ਚੁੱਕਿਆ ਕਿਉਂਕਿ ਰਾਤ ਨੂੰ ਵੀਰੇ ਥ੍ਰੈਟ ਤਾਂ ਚਲੋ ਆਉਂਦੇ ਹੀ ਆਉਂਦੇ ਆ, ਉਹਦਾ ਕੋਈ ਚੱਕਰ ਨਹੀਂ ਜਦੋਂ ਪਿੱਛੇ
ਤੁਹਾਨੂੰ ਅੱਗੇ ਥ੍ਰੈਟ ਵੀ ਥ੍ਰੈਟ ਵੀ ਆਏ ਸੀ ਅੱਗੇ। ਅੱਛਾ ਜੇ ਇਹਨਾਂ ਨੂੰ ਥ੍ਰੈਟ ਆਉਂਦੇ ਜੇ ਕੱਲ ਨੂੰ ਕੋਈ ਜਾਨੀ ਨੁਕਸਾਨ ਹੋਵੇ ਕੌਣ ਜ਼ਿੰਮੇਵਾਰ
ਇਹ
ਭਾਜੀ ਕੀ ਕੰਮ ਕਰਦੇ ਹੋ ਤੁਸੀਂ
ਹੈ
ਅਫਸਰਾਂ ਦੇ ਪੇਸ਼ ਹੋ ਕੇ ਦੱਸਣ
ਹਾਂਜੀ
ਨਹੀਂ ਉਹ ਅਫਸਰਾਂ ਨੂੰ ਦੱਸਦੇ ਉਹਨਾਂ ਨੇ
ਮੈਂ ਤਾਂ ਹੁਣ ਜਿਹੜਾ ਕੰਮ-
ਦੇਖੋ ਵੀਰੇ
ਦੱਸਿਆ ਵੀ ਹੈ।
ਮੈਂ ਤਾਂ ਯਾਰ ਮੇਰਾ ਮੇ- ਇੱਕ ਮਿੰਟ ਯਾਰ
ਦੱਸਿਆ ਵੀ ਆ, ਰਾਤ ਨੂੰ ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦੇ ਲੱਗੇ ਹੁੰਦੇ ਆ। ਉਸ ਤੋਂ ਬਾਅਦ ਜਗਰਾਵਾਂ ਦੇ ਵਿੱਚ ਮੈਨੂੰ ਭਰੋਸਾ ਦਵਾਇਆ ਜਾਂਦਾ ਐਸਐਸਪੀ ਸਾਹਿਬ ਤੋਂ, ਉਹ ਬੰਦੇ ਫੜੇ ਜਾਂਦੇ ਆ ਕਿਉਂਕਿ ਉਹਨਾਂ ਨੇ ਖਾਧੀ ਪੀਤੀ ਹੁੰਦੀ ਆ, ਉਹ ਚਲੋ ਉਹਨਾਂ ਨਾਲ ਆਪਣਾ ਹੋ ਜਾਂਦਾ ਸਿਸਟਮ ਉਸ ਤੋਂ ਬਾਅਦ ਦੇ ਵਿੱਚ ਜਗਰਾਵਾਂ ਦੇ ਵਿੱਚ ਇਹ ਉੱਥੋਂ ਦੇ
ਬਾਈ ਜੀ ਤੁਸੀਂ ਫੋਨ ਲਾ ਸਕਦੇ ਹੋ ਐਸਐਸਪੀ ਜਗਰਾਉਂ ਨੂੰ ਚੱਲਦੀ ਵੀਡੀਓ 'ਚ ਫੋਨ ਲਾ ਸਕਦੇ ਹੋ? ਨਹੀਂ ਤੁਸੀਂ ਪੁੱਛ ਗਿੱਛ ਕਰ ਸਕਦੇ ਹੋ
ਜਦੋਂ ਅਫਸਰ ਜੋ ਕਹਿਣਗੇ
ਡੀਐਸਪੀ ਸਾਹਿਬ ਐਸਐਸਪੀ
ਤੁਸੀਂ ਪੁੱਛ ਗਿੱਛ ਕਰ ਸਕਦੇ ਹੋ
ਜੋ ਮੇਰੇ ਅਫਸਰ ਕਹਿਣਗੇ ਮੈਂ ਛੱਡ ਦੂੰਗਾ
ਸਾਹਿਬ ਨੂੰ ਫੋਨ ਲਾਉਣ ਤੇ ਫੋਨ ਨੂੰ ਫੋਨ ਲਾ ਕੇ
ਤੁਸੀਂ ਪੁੱਛ ਗਿੱਛ ਕਰ ਸਕਦੇ ਹੋ।
ਭਾਈ ਜੀ ਮੈਂ ਨਹੀਂ ਛੱਡਦਾ
ਤੁਸੀਂ ਫੋਨ ਲਾਓ ਨਾ ਫਿਰ ਉਹਨਾਂ ਨੂੰ ਤੁਹਾਡਾ ਤਾਂ ਆਪਦਾ ਪ੍ਰਸ਼ਾਸਨ ਆ, ਆਪਦੇ ਤੁਹਾਡੇ ਅਫਸਰ ਨੇ
ਪੁੱਛਣ ਵੀ ਜੇ ਮੇਰੇ ਉੱਪਰ ਕੋਈ ਘਟਨਾ ਨਹੀਂ ਹੋਈ ਵਾਰਦਾਤ ਨਹੀਂ ਹੋਈ ਜਿਹੜਾ ਜਿਹੜੀ ਮਰਜ਼ੀ ਕਾਰਵਾਈ ਕਰ ਲੈਣ
ਤੁਹਾਨੂੰ ਸਮਾਂ ਨਹੀਂ ਦਿੱਤਾ ਗਿਆ ਜਾਂ ਇਸ ਤਰੀਕੇ ਨਾਲ ਚਲਾਨ ਕੱਟਿਆ ਗਿਆ ਹੈ, ਕੀ
ਨਹੀਂ, ਤੁਸੀਂ ਫੋਨ ਲਾਓ ਯਾਰ।
ਦੇਖੋ ਮੈਨੂੰ 20 ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ।
ਸਮਝਦੇ ਹੋ
ਅੱਜ ਮੈਂ ਸਿਰਫ ਤੇ ਸਿਰਫ ਨੰਬਰ ਪਲੇਟ ਲਵਾਉਣ ਆਇਆ ਗੱਡੀ ਤੇ। ਨੰਬਰ ਪਲੇਟ ਲਵਾਉਣ ਦੇ ਲਈ ਮੈਂ ਕਿਹਾ ਸਰ ਜਬ ਵੀ ਨੰਬਰ ਪਲੇਟ ਬਣੀ ਹੋਈ ਆ 20 ਮਿੰਟ ਦਾ
ਤੁਸੀਂ ਨੰਬਰ ਪਲੇਟ ਲਾ ਕੇ ਆਪਣੀ ਦਿਖਾ ਦਿਓ ਨਾ ਆ ਕੇ
ਤੇ ਇਹ ਕਹਿੰਦੇ ਨੇ
ਸਮਾਂ ਨਹੀਂ ਦਿੱਤਾ ਮੈਨੂੰ ਤੇ ਇੱਕ ਗੱਲ ਹੋਰ ਸੁਣੋ ਜੇ ਸੱਚੇ ਆ ਇਹਨਾਂ ਇਹਨਾਂ ਨੂੰ
ਭਾਜੀ ਇਹ ਗੱਲ ਵੇ ਜਿਹਦੀ ਜਿਹਦੀ ਸਹੁੰ ਮੈਂ ਕਹੂੰਗਾ ਉਹਦੀ ਖਾਣੀ ਪਊ
ਵਾਈਟ ਰੱਖਿਓ ਵਾਈਟ ਰੱਖਿਓ
ਪਤਾ ਵੀ ਸਾਰਾ ਮੀਡੀਆ ਆਇਆ ਹੋਇਆ, ਜੇ ਸੱਚੇ ਆ ਤਾਂ ਮੋਟਰਸਾਈਕਲ ਦੇ ਨੰਬਰ ਪਲੇਟ ਨਹੀਂ ਲੱਗੀ ਸੀ।
ਮੈਂ ਉਹਨੂੰ ਰੋਕਿਆ ਨਹੀਂ ਮੈਂ ਦੇਖਿਆ ਹੀ ਨਹੀਂ।
ਠੀਕ ਆ? ਇਹਨਾਂ ਨੇ ਨਹੀਂ ਰੋਕਿਆ, ਇਹਨਾਂ ਦੇ ਉਹ ਬੰਦੇ ਨੇ ਰੋਕਿਆ, ਉਹ ਨਾਲ ਦਾ ਜਿਹੜਾ ਉਹਦੇ ਪੱਗ ਬੰਨੀ ਖੜਾ ਇਹਨਾਂ ਦਾ ਆਪਦਾ ਬੰਦਾ ਨਾ ਮੈਂ ਕਿਹਾ ਸਾਜੀ ਬੰਦੇ ਨੇ ਮੋਟਰਸਾਈਕਲ ਰੋਕਿਆ, ਕੱਟੋ ਚਲਾਨ।
ਕੋਈ ਬੰਦਾ ਨਹੀਂ ਸਾਡਾ ਬੰਦਾ ਨਹੀਂ ਹੈਗਾ ਉਹ।
ਕਹਿੰਦੇ ਨਹੀਂ ਨਹੀਂ, ਜਾਣ ਦਿਓ ਆਪਣਾ ਬੰਦਾ। ਆਹ ਖੜੇ ਆ, ਸਾਰਾ ਮੀਡੀਆ ਇੱਥੇ ਗਵਾਹ ਗਾ ਸਾਰੇ ਬੰਦੇ ਗਵਾਹ ਗਾ।
ਕਿਹਨੇ ਕਿਹਾ ਆਪਣਾ ਬੰਦਾ ਉਹ ਹੈਲੋ ਕਿਹਨੇ ਕਿਹਾ
ਭਾਜੀ ਭਾਜੀ
ਬੰਦੇ ਸਾਰੇ ਗਵਾਹ।
ਵੱਡੇ ਅਧਿਕਾਰੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਜੀ ਵੀ ਜੇ ਕਿਸੇ ਬੰਦੇ ਨੇ ਨੰਬਰ ਪਲੇਟ ਲ- ਲਵਾਉਣ ਜਾਣਾਗਾ, ਉਹਨੂੰ 20 ਮਿੰਟ ਦਾ ਸਮਾਂ ਤੇ ਦੇ ਦਿਓ। ਨੰਬਰ ਪਲੇਟ ਆਈ ਪਈ ਆ ਰਨੇਜਾ ਪਲੇਟ ਵਾਲਿਆਂ ਦੇ ਪਿੱਛੇ, ਨੰਬਰ ਪਲੇਟ ਹੀ ਲਵਾਉਣੀ ਆ ਸਿਰਫ ਤੇ ਸਿਰਫ ਅਗਲੀ ਮੈਂ ਹੁਣ ਤੁਰ ਕੇ ਜਾਵਾਂ ਜੀ, ਤੁਸੀਂ ਤਾਂ ਚਲਾਨ ਵੀ ਕੱਟਦਾ ਮੈਂ ਤਾਂ 20 ਮਿੰਟ ਦਾ ਸਮਾਂ ਹੀ ਨਹੀਂ ਦਿੱਤਾ।
ਤੇ ਲਿਆ ਕੇ ਤੁਸੀਂ ਦਿਖਾਣਾ ਇਹਨਾਂ ਨੂੰ ਦਿਖਾ ਚਲਾਨ ਤਾਂ ਮੈਂ ਕਰਨਾ ਹੀ ਆ ਫਿਰ ਮੈਂ ਤਾਂ ਕਰਨਾ ਹੀ ਆ।
ਆਹ ਦੇਖੋ ਤੇ ਮੈਂ 20 ਮਿੰਟ ਦਾ ਸਮਾਂ
ਇਹ ਅੱਜ ਦਾ ਥੋੜੀ ਟਾਈਮ ਹੈ
ਬਾਈ ਜੀ, ਤੁਸੀਂ ਜਾਲੀਆਂ ਤੋਂ ਵੀ ਕਿਹਾ ਇਹਨਾਂ ਨੂੰ ਵੀ ਜਾਲੀਆਂ ਨਹੀਂ ਲਾਉਣੀਆਂ।
ਮੰਗਿਆ ਸੀ 20 ਮਿੰਟ ਦਾ ਸਮਾਂ ਤਾਂ ਬੰਦਾ ਦੇ ਸਕਦਾ ਗਾ।
ਭਾਜੀ ਕੀ ਨਾਮ ਹੈ ਤੁਹਾਡਾ, ਕੀ ਕੰਮ ਕਰਦੇ ਹੋ ਤੁਸੀਂ?
ਨਹੀਂ ਤੁਹਾਨੂੰ ਅੱਗੇ ਥ੍ਰੈਟ ਵੀ ਆਏ ਸੀ ਅਗਰ ਕੱਲ ਨੂੰ ਕੋਈ ਜਾਨੀ ਨੁਕਸਾਨ ਹੁੰਦਾ ਕੌਣ ਜ਼ਿੰਮੇਵਾਰ ਹੈ?
ਕੀ ਨਾਮ ਕੀ ਹੈ ਤੁਹਾਡਾ ਕੀ ਕੰਮ ਕਰਦੇ ਹੋ
ਨਾ ਚਲਾਨ ਵੀ ਕੱਟਤਾ ਜਿਵੇਂ ਤੁਹਾਡਾ
ਜੇ ਹੀ ਮੇਰਾ ਕੱਲ ਨੂੰ ਨੁਕਸਾਨ ਹੁੰਦਾ, ਜਾਨੀ ਨੁਕਸਾਨ ਤਾਂ ਅਫਸਰ ਜ਼ਿੰਮੇਵਾਰ ਹੋਣਗੇ ਜੀ, ਆਹ ਅਫਸਰ ਜ਼ਿੰਮੇਵਾਰ ਹੋਣਗੇ।
ਕਰ ਲੈ ਅਲੱਗ ਕਰ ਲੈ ਵਿੱਚ ਨਾ ਬੋਲ
ਬਹੁਤ ਇਹਨਾਂ ਨੇ ਪਰੇਸ਼ਾਨ ਕੀਤਾ ਹੋਇਆ।
ਕਹਿ ਕੇ ਦੇ ਫਿਰ
ਦੇਖੋ ਜੀ, ਆਪਾਂ ਤਾਂ ਪਿਆਰ ਨਾਲ ਗੱਲ ਕਰਦੇ ਆ, 20 ਮਿੰਟ ਦਾ ਸਮਾਂ ਨਹੀਂ ਦੇ ਰਹੇ। ਉੱਪਰ ਦੀ ਫੇਰ ਨਾ ਵੱਡੇ ਅਫਸਰਾਂ ਨੇ ਕਹਿਣਾ ਵੀ Raftaar Rai ਵੀਡੀਓ ਪਾ ਕੇ ਸੋਸ਼ਲ ਮੀਡੀਆ ਤੇ ਬਦਨਾਮ ਕਰਦਾ ਪ੍ਰਸ਼ਾਸਨ। ਮੀਡੀਆ ਆਪ ਫੋਨ ਲਾ ਕੇ ਸੱਦਿਆ ਇਹਨਾਂ ਨੇ ਮੈਨੂੰ ਦੇਖ ਕੇ, ਫੋਨ ਲਾ ਕੇ ਸੱਦ ਲਿਆ ਮੀਡੀਆ, ਉਹ ਮੀਡੀਆ। ਉਹ ਮੈਂ ਤਾਂ ਆਪ ਚਾਹੁੰਦਾ ਸੀ ਵੀ ਕਾਹਨੂੰ ਸੋਸ਼ਲ ਮੀਡੀਆ ਤੇ ਗੱਲ ਲੈ ਕੇ ਜਾਣੀ, ਆਪਦਾ ਜਲੂਸ ਆਪ ਕਢਾ ਲਿਆ। ਦੱਸੋ, ਹੁਣ ਇੱਥੇ ਦੱਸੋ ਮੇਰੀ ਕੀ ਗਲਤੀ ਆ ਇੱਥੇ?
ਜੇ ਤਾਂ ਮੈਂ ਗਲਤ ਹੂੰ ਤਾਂ ਹੀ ਜਲੂਸ ਕਢਾਊਂ, ਜੇ ਮੈਂ ਸਹੀ ਹਾਂ ਮੇਰਾ ਕਾਹਦਾ ਜਲੂਸ ਹੈ?
ਫਿਰ ਤੁਸੀਂ ਡਰ ਕਿਉਂ ਰਹੇ ਹੋ?
ਕੌਣ ਡਰਦੇ ਆ?
ਤੁਸੀਂ ਜਾਲੀਆਂ ਦਾ ਚਲਾ ਬਾਈ
ਮੈਂ
ਡਰ ਕਿਉਂ ਰਹੇ ਹੋ
ਜੀ
ਚਲਾਨ ਕੀਤਾ, ਕੌਣ ਡਰਦਾ?
ਫਿਰ
ਬਾਈ ਜੀ, ਤੁਸੀਂ ਜਾਲੀਆਂ ਦਾ
ਉਹ ਮੈਂ ਕਿਉਂ ਡਰਾਂ
ਤੁਸੀਂ ਚਲਾਨ ਤੇ ਕੋਈ ਗੱਲ
ਚਲਾਨ ਕੀਤਾ
ਯਾਰ ਮੈਂ ਤੇ ਤੋਂ ਕਿਉਂ ਡਰਾਂ?
ਨਹੀਂ 20 ਮਿੰਟ ਦਾ ਸਮਾਂ ਦੇ ਦਿਓ ਫਿਰ 20 ਮਿੰਟ ਦਾ ਸਮਾਂ ਤਾਂ ਦਿਓ ਕਿ ਇੱਥੇ ਹੀ ਸਰ ਖੜੇ ਆ ਆਪਾਂ ਹੁਣ ਨੰਬਰ ਪਲੇਟ ਲੈ ਕੇ ਆਉਣੀ ਆ ਤੇ
ਨਹੀਂ ਨਹੀਂ ਬਾਈ ਜੀ। ਬਾਈ ਜੀ, ਤੁਸੀਂ
ਮੈਂ ਨਹੀਂ ਡਰਦਾ ਮੈਂ ਤੇ ਤੋਂ ਨੀ ਡਰਦਾ, ਕਿਸੇ ਤੋਂ ਨਹੀਂ ਡਰਦਾ, ਮੈਂ ਆਪਣੀ ਡਿਊਟੀ ਕਰ ਰਿਹਾ ਹਾਂ ਉਹ ਤੋਂ ਨਾ ਹਾਂ ਉਹ ਉਹ ਤੋਂ ਡਰਦਾ।
ਸਰ ਨੂੰ ਦਿਖਾਉਣੀ ਆ ਪ੍ਰਮਾਤਮਾ ਤੋਂ ਡਰੋ ਜੀ ਮੈਥੋਂ ਨਾ ਡਰੋ ਪ੍ਰਮਾਤਮਾ ਤੋਂ ਡਰੋ ਬਸ
ਬਾਈ ਜੀ, ਤੁਸੀਂ ਜ- ਜਾਲੀਆਂ ਦਾ ਚਲਾਨ ਕੀਤਾ ਵਾ, ਤੁਸੀਂ ਐਸਐਸਪੀ ਸਾਹਿਬ ਨੂੰ ਫੋਨ ਲਾਉਣਾ ਸੀ ਵੀ ਇਹਨੂੰ ਵਾਕਈ ਥ੍ਰੈਟ ਹੈਗਾ ਕਿ ਨਹੀਂ।
ਉਹ ਮੈਂ ਪੁੱਛ ਲੂੰਗਾ ਬਾਅਦ ਚ ਕੋਈ
ਤੁਸੀਂ ਨਹੀਂ, ਫਿਰ ਸਾਹਮਣੇ ਪੁੱਛੋ, ਵੀਡੀਓ ਚੱਲਦੀ ਚ ਪੁੱਛੋ ਨਾ ਸਾਰਾ ਕੁਝ
ਵੀਡੀਓ ਚੱਲਦੀ ਤੇ ਫੋਨ ਲਾ ਲਓ
ਕਾਹਦੇ ਲਈ ਮੈਂ- ਮੈਂ- ਮੈਨੂੰ ਕਿਹਾ
ਨਹੀਂ, ਸਾਰੇ ਸਾਹਮਣੇ ਜੱਗ ਜਾਹਿਰ ਹੋਊਗਾ ਜੀ।
ਸਾਰਿਆਂ ਸਾਹਮਣੇ ਫੋਨ ਲਾ ਲਓ ਡੀਐਸਪੀ ਸਾਹਿਬ ਨੂੰ ਐਸਐਸਪੀ ਸਾਹਿਬ ਨੂੰ
ਸਾਰੇ ਸਾਹਮਣੇ ਜੱਗ ਜਾਹਿਰ ਹੋਣਾ ਚਾਹੀਦਾ ਚੱਲਦੀ ਵੀਡੀਓ ਚ ਹੁਣੇ
ਜੱਗ ਯਾਰ ਮੈਂ ਕਰਦਾ, ਤੇਰਾ ਲਰਨਿੰਗ ਲਾਇਸੈਂਸ ਬਣਿਆ ਨਾ, ਲਰਨਿੰਗ ਦੀਆਂ ਕਿੰਨੀਆਂ ਧਰਾਵਾਂ ਨੇ ਆ ਦੇ।
ਬਾਈ ਜੀ, ਧਰਾਵਾਂ ਦੀ ਗੱਲ ਨਹੀਂ, ਮੈਂ ਤੁਹਾਨੂੰ ਇਹ ਕਹਿਣਾ ਵਾ ਵੀ ਤੁਸੀਂ
ਧਮਕੀ ਕਿਉਂ ਦਿੰਦੇ ਹੋ ਜੀ
ਧਮਕੀ ਨਹੀਂ
ਫੋਨ ਤਾਂ
ਧਮਕੀ ਕਿਉਂ ਦਿੰਦੇ ਹੋ ਵੀ
ਦੇ ਰਿਹਾ
ਲਾ ਲਓ
ਐਂ ਕਰਦਾ ਉਹ ਕਰਦਾ
ਆਪਣਾ ਨਾਮ ਬੋਲੋ ਜਰਾ, ਕੀ ਹੈ ਤੁਹਾਡਾ
ਤੁਸੀਂ ਫੋਨ ਲਾਓ ਨਾ ਉਹਨਾਂ ਨੂੰ।
ਆ ਧਮਕੀ ਕਿਉਂ ਦੇ ਰਹੇ ਹੋ ਵੀ ਧਰਾਵਾਂ ਲਾਉਂਗਾ, ਐਂ ਕਰੂੰਗਾ? ਆਹ ਦੇਖ ਲਓ ਜੀ, ਆ ਹੁਣ ਵੀਡੀਓ ਦੇ ਵਿੱਚ ਕਹਿ ਲਾ ਵੀ ਆਹ ਧਰਾਵਾਂ ਲੱਗਦੀਆਂ ਨੇ, ਉਹ ਲੱਗਦੀਆਂ ਨੇ, ਆਹ ਧਮਕੀ ਦੇ ਰਹੇ ਆ ਉੱਤੋਂ ਦੀ ਸ਼ਰੇਆਮ।
ਧਮਕੀ ਨਹੀਂ ਦੇ ਰਿਹਾ, ਜਿਹੜੀ ਧਾਰਾ ਲੱਗਦੀ ਆ ਉਹੀ ਲਾ ਰਿਹਾ।
ਨਹੀਂ, ਲਾ ਲਓ, ਕੋਈ ਗੱਲ ਨਹੀਂ।
ਧਮਕੀ ਨਾ ਦੇਣੀ ਲਰਨਿੰਗ ਲਾਇਸੈਂਸ ਹੈ ਨਾ।
ਨਹੀਂ, ਲਾਓ ਤੁਸੀਂ ਮੈਂ ਤਾਂ ਆਪ ਕਹਿਣਾ ਹਾਂ, ਲਾ ਲਓ।
ਜਿਹੜੀ ਚੀਜ਼ ਨਹੀਂ ਹੈਗੀ ਉਹ ਮੈਂ ਉਹੀ ਤਾਂ ਦੇਖਣਾ ਲਾ ਰਿਹਾ ਮੈਂ ਤਾਂ ਲਾਉਂਗਾ। ਭਾਈ, ਇੰਸ਼ੋਰੈਂਸ ਪੋਲਿਊਸ਼ਨ ਲੈ ਕੇ ਆਓ।
ਸਾਰਾ ਕੋ ਹੈਗਾ ਜੀ
ਹੈ ਨਹੀਂ ਵੀਰੇ ਕੁਛ ਨਹੀਂ
ਲਿਆਓ ਚੈੱਕ ਕਰਾਓ
ਪੂਰਾ ਇੰਸ਼ੋਰੈਂਸ ਹੈਗਾ
ਮੇਰੇ ਕੋਲ ਨਹੀਂ ਹੈਗਾ ਕੁਛ ਇੱਧਰ।
ਮੇਰੇ ਕੋਲ ਹੈ।
ਨਹੀਂ ਗੱਡ- ਗੱਡੀ ਤੁਸੀਂ ਚਲਾ ਰਹੇ ਹੋ ਤੁਸੀਂ ਚਲਾਓ ਹਾਂਜੀ
ਮੇਰੀ ਨਹੀਂ ਗੱਡੀ ਵੀਰੇ, ਮੇਰੀ ਨਹੀਂ ਗੱਡੀ ਹੈਗੀ, ਇਹਨਾਂ ਦੀ ਗੱਡੀ ਹੈ।
ਜਾਓ ਗੱਡੀ ਮੇਰੀ ਹੈ ਜੀ।
ਲੈ ਕੇ ਆਓ ਇੰਸ਼ੋਰੈਂਸ।
ਪਹਿਲਾਂ ਮੈਂ ਨੰਬਰ ਪਲੇਟ ਲਿਆਵਾਂ ਕਿ ਕਿਹੜੀ ਚੀਜ਼ ਲਿਆਵਾਂ ਪਹਿਲਾਂ ਮੈਨੂੰ ਐਂ ਦੱਸੋ।
ਨੰਬਰ ਪਲੇਟ ਬਾਹਰ ਜਾਓ, ਪਹਿਲਾਂ ਇੰਸ਼ੋਰੈਂਸ ਪੋਲਿਊਸ਼ਨ ਲੈ ਕੇ ਆਓ ਕੋਈ ਨਹੀਂ ਲਿਆਓ, ਦਿਖਾਓ ਆ ਸਾਰੇ ਜਣੇ ਖੜੇ ਆ, ਦਿਖਾਓ ਦਿਖਾਓ ਲਿਆਓ।
ਇੰਸ਼ੋਰੈਂਸ ਪੋਲਿਊਸ਼ਨ ਵੀ ਲੈ ਆਉਣਾ ਮੈਂ ਲਿਆ ਲਿਆ ਲਓ ਜੀ ਰੁਕ ਜਾਓ ਰੁਕ ਜਾਓ ਮੈਂ ਸਾਰਾ ਕੁਝ ਹੀ ਲਿਆਉਣਾ ਮੈਂ ਹੁਣੀ ਕੱਢ ਕੇ ਦਿਖਾ ਦਿੰਦਾ ਮੈਂ।
ਜਿਹੜੀ ਜਿਹੜੀ ਚੀਜ਼ ਹੈਗੀ ਉਹ ਸਾਰੀਆਂ ਦਿਖਾਓ।
ਭਾਜੀ ਕੀ ਨਾਮ ਹੈ ਤੁਹਾਡਾ ਕੀ?